ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਮੇਰੇ ਆਪਣੇ ਪਿੰਡ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਏ, ਪਿੰਡ ਤਪਾ ਬਾਠ, ਜ਼ਿਲ੍ਹਾ ਤਰਨਤਾਰਨ ਪੱਟੀ, ਡਾਕਖਾਨਾ ਕੱਚਾ ਪੱਕਾ, ਕਿ ਆਪਾਂ ਅੱਜ ਸਾਰੀਆਂ ਹੀ ਅਸੀਂ ਕਿਹੜੀ ਕਿਹੜੀ ਪਾਰਟੀ ਨਾਲ ਜੁੜੇ ਹਾਂ, ਕੋਈ ਅਕਾਲੀ, ਕਾਂਗਰਸੀ, ਆਮ ਆਦਮੀ, ਆਪਾਂ ਛੱਡ ਕੇ ਅੱਜ ਇਕੱਠੇ ਹੋ ਜਾਈਏ ਸਾਰੇ ਭਾਊ ਅੰਮ੍ਰਿਤਪਾਲ ਸਿੰਘ ਵਾਸਤੇ। ਆਪਾਂ ਹੋਰ ਵੀ ਵੀਰ ਸੱਜਣ ਜੇ ਕੋਈ ਮੇਰੀ ਵੀਡੀਓ ਵੇਖਦਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਪਿੰਡ ਪਿੰਡ ਆਪਣੇ ਆਪਣੇ ਪਿੰਡ ਹੀ ਪ੍ਰਚਾਰ ਕਰ ਲਈਏ ਨਾ, ਸਾਨੂੰ ਬਾਹਰ ਜਾਣ ਦੀ ਕਿਤੇ ਲੋੜ ਨਹੀਂ, ਆਪਣੇ ਆਪਣੇ ਹੀ ਪਿੰਡ ਇਕੱਠੇ ਕਰ ਲਈਏ। ਜਿਹੜੇ ਸਾਡੇ ਵਖਰੇਵੇਂ ਆ, ਪਾਰਟੀਆਂ ਬਾਜ਼ੀਆਂ ਉਹ ਖਤਮ ਕਰਕੇ ਅਤੇ ਅਸੀਂ ਅਗਰ ਅੱਜ ਭਾਊ ਦੇ ਮਗਰ ਚੱਲ ਪਈਏ ਤਾਂ ਅਸੀਂ ਉਹਨਾਂ ਨੂੰ ਜੇਲ੍ਹ 'ਚੋਂ ਲਿਆ ਸਕਦੇ ਹਾਂ। ਪਿੰਡ ਪਿੰਡ ਹੀ ਇਕੱਠਾ ਹੋ ਕੇ ਮੇਰਾ ਵੀਰ ਬੇਨਤੀ ਹੈ ਸਾਰਿਆਂ ਨੂੰ ਅਤੇ ਮੇਰੇ ਪਿੰਡ ਦਿਆਂ ਨੂੰ ਵੀ ਕਿ ਆਪਾਂ ਪਾਰਟੀ ਬਾਜ਼ੀ ਛੱਡ ਕੇ ਇੱਕ ਏਜੰਡੇ ਬਾਰੇ ਸੋਚੀਏ ਅਤੇ ਇੱਕ ਹੀ ਗੱਲ ਕਰੀਏ ਕਿ ਭਾਊ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਖਡੂਰ ਸਾਹਿਬ ਤੋਂ ਅਤੇ ਆਪਾਂ ਬਾਹਰ ਲੈ ਕੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।